ਬੰਦੇ ਦੇ ਕੋਲ ਸਮਝ ਹੈ ਔਰ ਸਮਝ ਹੀ ਮਹਾਨ ਹੈ। ਸਮਝ ਹੀ ਤੁਹਾਡੀ ਬੁਨਿਆਦ ਹੈ, ਸਮਝ ਹੀ ਤੁਹਾਡੀਆਂ ਨੀਹਾਂ ਨੇ। ਇਹ ਸਮਝ ਵਾਲੇ ਬੰਦੇ ਨੇ, ਇਹਦੇ ਬਰਾਬਰ ਪਸ਼ੂਆਂ ਦਾ ਜ਼ਿਕਰ ਆਪਾਂ ਕਰ ਲੈਂਦੇ ਹਾਂ। ਸ਼ੇਰ ਦਾ ਸਰੀਰ ਵੀ ਬੰਦੇ ਨਾਲੋਂ ਭਾਰਾ ਹੈ, ਫੁਰਤੀਲਾ ਵੀ ਜ਼ਿਆਦਾ ਹੈ, ਵਜ਼ਨ ਵੀ ਜ਼ਿਆਦਾ ਹੈ ਔਰ ਉਹ ਮਾਰਖੋਰਾ ਵੀ ਜ਼ਿਆਦਾ ਹੈ। ਪਰ ਜਿਹੜਾ ਖੂੰਖਾਰ ਜਾਨਵਰ ਹੈ ਸ਼ੇਰ, ਉਹਦੀ ਸਮਝ ਬੰਦੇ ਦੇ ਬਰਾਬਰ ਘੱਟ ਹੈ ਤੇ ਬੰਦੇ ਨੇ ਉਹਨੂੰ ਵੀ ਨੱਥ ਪਾ ਲਈ, ਗੁਲਾਮ ਬਣਾ ਕੇ ਰੱਖ ਲਿਆ। ਹਾਥੀ ਦਾ ਕਿੰਨਾ ਵਜ਼ਨ ਹੈ, ਭਾਰੀ ਭਰਕਮ ਸਰੀਰ ਹੈ, ਕਿੰਨਾ ਵਜ਼ਨ ਹੈ, ਮੋਟਾ ਤਾਜ਼ਾ ਹੈ, ਬੰਦਾ ਉਹਦੇ ਬਰਾਬਰ ਕੀ ਹੈ? ਕੁਝ ਵੀ ਨਹੀਂ। ਤੇ ਜਦੋਂ ਕਿਧਰੇ ਹਾਥੀ ਵਿਗੜ ਜਾਂਦਾ ਹੈ, ਆਪਣੀ ਆਈ ਤੇ ਆ ਜਾਂਦਾ ਹੈ, ਪੈਰਾਂ ਦੇ ਹੇਠ ਕੁਚਲ ਕੁਚਲ ਕੇ ਕਿੰਨਿਆਂ ਦੀ ਜਾਨ ਲੈ ਲੈਂਦਾ ਹੈ, ਇਹ ਤੁਸੀਂ ਆਮ ਮੀਡੀਆ ਦੇ ਅੰਦਰ ਵੇਖਿਆ ਹੀ ਹੈ, ਜਦੋਂ ਹਾਥੀ ਕਿਧਰੇ ਵਿਗੜ ਜਾਏ। ਪਰ ਇੰਨਾ ਵੱਡਾ ਸਰੀਰ ਪਾ ਕੇ ਸਮਝ ਛੋਟੀ ਸੀ ਤੇ ਗੁਲਾਮੀ ਕਿਹਦੀ ਕਰ ਰਿਹਾ ਹੈ? ਜਿਹੜਾ ਬੰਦਾ ਹੈ, ਜਿਹੜਾ ਉਹਦੇ ਉੱਤੇ ਬਹਿ ਕੇ ਕੁੰਡਾ ਮਾਰਦਾ ਹੈ, ਮਹਾਵਤ, ਉਹਦੀ ਗੁਲਾਮੀ ਕਰਦਾ ਹੈ। ਕਾਰਨ ਕੀ? ਸਰੀਰ ਦਾ ਮੋਟਾ ਹੋਣਾ, ਸਰੀਰ ਦਾ ਵੱਡਾ ਹੋਣਾ, ਸਰੀਰ ਦਾ ਭਾਰੀ ਹੋਣਾ, ਖੂੰਖਾਰ ਹੋਣਾ, ਇਹ ਮਾਇਨੇ ਨਹੀਂ ਰੱਖਦਾ। ਮਾਇਨੇ ਇਹ ਗੱਲ ਰੱਖਦੀ ਏ ਵੀ ਤੁਹਾਡੇ ਕੋਲ ਸਮਝ ਕਿੰਨੀ ਹੈ। ਸਮਝ ਤੁਹਾਡੀ ਜ਼ਿੰਦਗੀ ਦੀ ਬੁਨਿਆਦ ਹੈ, ਸਮਝ ਤੁਹਾਡੀ ਜ਼ਿੰਦਗੀ ਦੀਆਂ ਨੀਹਾਂ ਨੇ। ਤੁਹਾਡੀ ਜ਼ਿੰਦਗੀ ਦਾ ਜਿਹੜਾ ਮਹਿਲ ਉਸਰਨਾ ਹੈ ਨਾ, ਉਹ ਇਹਨਾਂ ਬੁਨਿਆਦਾਂ ਦੇ ਸਹਾਰੇ ਦੇ ਉੱਤੇ ਉਸਰਨਾ ਹੈ ਵੀ ਤੁਹਾਡੇ ਕੋਲ ਸਮਝ ਕਿੰਨੀ ਹੈ। ਸਮਝ ਵਾਲਾ ਬੰਦਾ ਬੁਰੇ ਨੂੰ ਵੀ ਭਲਾ ਬਣਾਉਣਾ ਜਾਣਦਾ ਹੈ। ਉਹਦੇ ਕੋਲ ਇਹ ਕਲਾ ਹੈ, ਉਹਦੇ ਕੋਲ ਇਹ ਕਿਰਿਆ ਹੈ, ਉਹਦੇ ਕੋਲ ਇਹ ਨੁਕਤਾ ਹੈ ਬਈ ਉਹ ਬੁਰੇ ਨੂੰ ਵੀ ਭਲਾ ਕਰਨਾ ਜਾਣਦਾ ਹੈ। ਬੁਰਾਈ ਹੈ, ਉਹਦੇ ਵਿੱਚੋਂ ਵੀ ਭਲਾ ਲੱਭ ਲੈਂਦਾ ਹੈ। ਮੁਸ਼ਕਲਾਂ ਨੇ, ਮੁਸ਼ਕਲਾਂ ਵਿੱਚੋਂ ਵੀ ਨਿਕਲਣ ਦਾ ਰਾਹ ਲੱਭ ਲੈਂਦਾ ਹੈ। ਪਰ ਜਿਹੜਾ ਬੇਸਮਝ ਬੰਦਾ ਹੈ, ਘੱਟ ਸਮਝ ਵਾਲਾ ਬੰਦਾ ਹੈ, ਉਹ ਭਲੇ ਨੂੰ ਵੀ ਬੁਰਾ ਬਣਾ ਕੇ ਰੱਖ ਲੈਂਦਾ ਹੈ, ਕਿਉਂਕਿ ਸਮਝ ਕੰਮ ਨਹੀਂ ਕਰ ਰਹੀ। ਕਾਰਨ ਇਹ ਹੈ, ਹੋਰ ਕੁਝ ਵੀ ਨਹੀਂ। ਅੱਛਾ, ਇੱਕ ਨੁਕਤਾ ਹੋਰ ਨੋਟ ਕਰ ਲਿਓ। ਕਿਸੇ ਵੀ ਵਸਤੂ ਦਾ, ਚੀਜ਼ ਦਾ ਉਪਯੋਗ ਕਰਨਾ, ਉਹ ਵੀ ਤੁਹਾਡੀ ਸਮਝ ਦੇ ਉੱਤੇ ਨਿਰਭਰ ਕਰਦਾ ਹੈ। ਕਿਸੇ ਵਸਤੂ ਦਾ ਉਪਯੋਗ ਕਰਨਾ ਹੈ, ਉਸੇ ਵਸਤੂ ਦਾ ਉਪਯੋਗ ਕਰਕੇ ਤੁਹਾਡੀ ਜਾਨ ਜਾ ਵੀ ਸਕਦੀ ਹੈ, ਤੁਹਾਡੀ ਜਾਨ ਬਚਾਈ ਵੀ ਜਾ ਸਕਦੀ ਹੈ। ਸਮਝਦਾਰੀ। ਵਸਤੂ ਆਪਣੇ ਆਪ ਦੇ ਅੰਦਰ ਮਹਾਨ ਨਹੀਂ ਹੈ। ਵਸਤੂ ਦੇ ਅੰਦਰ ਬੁਰਾਈ ਵੀ ਹੋਏਗੀ, ਚੰਗਿਆਈ ਵੀ ਹੋਏਗੀ, ਚੰਗਾਪਣ ਵੀ ਹੋਏਗਾ, ਮਾੜਾਪਣ ਵੀ ਹੋਏਗਾ, ਜਾਨ ਬਚਾਉਣ ਵਾਲਾ ਤੱਤ ਵੀ ਹੋਏਗਾ, ਜਾਨ ਲੈਣ ਵਾਲਾ ਤੱਤ ਵੀ ਹੋਏਗਾ। ਸੱਪ ਦਾ ਜਿਹੜਾ ਜ਼ਹਿਰ ਹੁੰਦਾ ਹੈ, ਉਹਦੇ ਨਾਲ ਹੋਮਿਓਪੈਥੀ ਦੀਆਂ ਦਵਾਈਆਂ ਬਣ ਜਾਂਦੀਆਂ ਨੇ। ਜ਼ਹਿਰ ਨੂੰ ਜ਼ਹਿਰ ਹੀ ਕੱਟਦਾ ਹੈ, ਉਹਦੇ ਨਾਲ ਜਾਨ ਬਚਾਈ ਵੀ ਜਾ ਸਕਦੀ, ਪਰ ਵੈਸੇ ਇੱਕ ਕੋਬਰੇ ਦਾ ਜ਼ਹਿਰ ਸੋਲਾਂ ਬੰਦਿਆਂ ਦੀ ਜਾਨ ਲੈ ਲੈਂਦਾ। ਤੋ ਖੈਰ, ਜਦੋਂ ਉਹ ਸੱਪ ਦਾ ਜ਼ਹਿਰ ਵੀ ਇੱਕ ਸਮਝਦਾਰ ਦੇ ਕੋਲ ਜਾਂਦਾ ਹੈ ਤੇ ਸਮਝਦਾਰ ਬੰਦਾ ਉਹਨੂੰ ਵੀ ਟਰੀਟ ਕਰਕੇ, ਉਹਨੂੰ ਤਿਆਰ ਕਰਕੇ ਸ਼ੀਸ਼ੀਆਂ ਦੇ ਅੰਦਰ ਬੰਦ ਕਰ ਲੈਂਦਾ ਹੈ ਤੇ ਜ਼ਹਿਰ ਦਾ ਇਲਾਜ ਜ਼ਹਿਰ ਦੇ ਨਾਲ ਕਰਨਾ ਸ਼ੁਰੂ ਕਰ ਦਿੰਦਾ ਹੈ। ਇਹ ਬੰਦੇ ਦੇ ਹਿੱਸੇ ਵਿੱਚ ਆਇਆ। ਇੱਕ ਨੁਕਤਾ ਮੈਂ ਹੋਰ ਰੱਖ ਦੇਣਾ, ਇੱਕ ਕਾਲਪਨਿਕ ਸਵਰਗ, ਸਵਰਗ ਦਾ ਤੇ ਨਰਕ ਦਾ ਨਾ ਸਾਡੇ ਲੋਕਾਂ ਨੇ ਨਕਸ਼ਾ ਬੜਾ ਅਨੋਖਾ ਜਿਹਾ ਉਲੀਕਿਆ। ਮੈਂ ਸਵਰਗ ਤੇ ਨਰਕ ਦੇ ਸੰਬੰਧ ਵਿੱਚ ਇੱਕ ਵੱਖਰੀ ਵੀਡੀਓ ਤੁਹਾਡੇ ਸਾਹਮਣੇ ਰੱਖਾਂਗਾ। ਇਸ਼ਾਰੇ ਵਜੋਂ ਗੱਲ ਕਰ ਦੇਣਾ ਵੀ ਆਸਮਾਨ ਦੇ ਅੰਦਰ, ਆਕਾਸ਼ ਦੇ ਅੰਦਰ ਨਾ ਕੋਈ ਨਰਕ ਹੈ ਤੇ ਨਾ ਕੋਈ ਸਵਰਗ ਹੈ, ਇੱਥੇ ਹੀ ਹੈ ਸਭ ਕੁਝ। ਪਰ ਜਿਹੜਾ ਤੁਸੀਂ ਕਾਲਪਨਿਕ ਸਵਰਗ ਦੇ ਬਾਰੇ ਸੁਣਿਆ ਵੀ ਸਵਰਗ ਇੱਦਾਂ ਦਾ ਹੁੰਦਾ ਹੈ, ਸਵਰਗ ਇੱਦਾਂ ਦਾ ਹੁੰਦਾ ਹੈ, ਬੇਸਮਝ ਬੰਦੇ ਨੂੰ, ਨਾ ਸਮਝ ਬੰਦੇ ਨੂੰ ਸਵਰਗ ਵੀ ਦੇ ਦਿੱਤਾ ਜਾਏ ਤੇ ਸਵਰਗ ਦਾ ਵੀ ਨਰਕ ਬਣਾ ਕੇ ਰੱਖ ਲੈਂਦਾ ਹੈ। ਮੈਂ ਕਹਾਣੀ ਪੜ੍ਹੀ ਬਈ ਇੱਕ ਲੱਕੜਹਾਰਾ ਸੀ ਔਰ ਜੰਗਲ ਦੇ ਅੰਦਰ ਕੱਟਦਾ ਸੀ ਲੱਕੜਾਂ। ਉਸ ਰਿਆਸਤ ਦਾ ਰਾਜਾ ਚੱਲਦਾ ਚੱਲਦਾ ਘੋੜੇ ਤੇ ਸ਼ਿਕਾਰ ਦੇ ਮਗਰ ਨਿਕਲਿਆ ਤੇ ਜੰਗਲ ਦੇ ਅੰਦਰ ਰਾਹ ਭਟਕ ਗਿਆ। ਸਾਥੀ ਵੀ ਭਟਕ ਗਿਆ, ਆਪ ਵੀ ਭਟਕ ਗਿਆ। ਚਲਦਿਆਂ ਚਲਦਿਆਂ ਲੱਕੜਹਾਰੇ ਦੇ ਨਾਲ ਮਿਲਾਪ ਹੋਇਆ। ਉਹਨੇ ਪਾਣੀ ਪਿਆਇਆ, ਰੋਟੀ ਖਵਾਈ। ਉਹਨੇ ਦੱਸਿਆ ਵੀ ਮੈਂ ਰਾਜਾ, ਐਸ ਰਿਆਸਤ ਦਾ ਰਾਜਾ, ਜੰਗਲ ਭਿਆਨਕ ਏ, ਵੱਡਾ ਹੈ, ਤੂੰ ਮੈਨੂੰ ਰਾਹ ਵਿਖਾਇਆ, ਰੋਟੀ ਖਵਾਈ, ਪਾਣੀ ਪਿਆਇਆ, ਐਸ ਜਗ੍ਹਾ ਦੇ ਉੱਤੇ ਮੈਂ ਰਹਿਣਾ, ਆ ਮੇਰਾ ਅਤਾ ਪਤਾ ਹੈ, ਕਦੇ ਕੋਈ ਮੁਸ਼ਕਲ ਬਣੇ ਨਾ ਤੇ ਮੇਰੇ ਕੋਲ ਆ ਜਾਈਂ। ਉਹਨੇ ਕਿਹਾ ਠੀਕ ਹੈ ਜੀ। ਰਾਜੇ ਨੂੰ ਰਾਹ ਪਾਇਆ, ਰਾਜਾ ਆਪਣੇ ਘਰ ਚਲਾ ਗਿਆ। ਸਮਾਂ ਬੀਤਦਾ ਗਿਆ। ਲੱਕੜਹਾਰਾ ਚੱਲਦਾ ਚੱਲਦਾ ਨਾ ਇੱਕ ਦਿਨ ਰਾਜੇ ਦਾ ਦਰਵਾਜ਼ਾ ਖੜਕਾਉਂਦਾ ਹੈ ਤੇ ਰਾਜੇ ਦੇ ਕੋਲ ਉਹਨੇ ਕੋਈ ਮੰਗ ਰੱਖੀ ਤੇ ਰਾਜੇ ਨੇ ਭਲਾ ਕਰਨਾ ਚਾਹਿਆ। ਉਹਨੇ ਕਿਹਾ ਵੀ ਫਲਾਣਾ ਫਲਾਣਾ ਟੁਕੜਾ ਚੰਦਨ ਦੇ ਬਾਗ ਦਾ ਟੁਕੜਾ ਹੈ, ਚੰਦਨ ਦੇ ਬੂਟੇ ਨੇ ਉੱਥੇ, ਜਾ ਮੈਂ ਤੈਨੂੰ ਉਹ ਦੇਣਾ ਤੇ ਤੂੰ ਉਹਨੂੰ ਚੰਦਨ ਨੂੰ ਉਗਾ, ਚੰਦਨ ਨੂੰ ਵੇਚ, ਚੰਦਨ ਨੂੰ ਵੱਟ, ਉਹਦੇ ਨਾਲ ਆਪਣੀ ਗਰੀਬੀ, ਆਪਣੀ ਜਿਹੜੀ ਗੁਰਬਤ ਹੈ ਉਹਨੂੰ ਦੂਰ ਕਰ। ਹੁਣ ਉਹ ਸੀ ਲੱਕੜਹਾਰਾ, ਕੋਲੇ ਬਣਾਉਣੇ ਜਾਣਦਾ ਸੀ ਲੱਕੜਾਂ ਨੂੰ ਸਾੜ ਕੇ। ਉਹਨੇ ਉਹ ਚੰਦਨ ਦੀਆਂ ਲੱਕੜਾਂ ਨੂੰ ਵੀ ਸਾੜਿਆ ਤੇ ਸਾੜ ਕੇ ਕੋਲੇ ਹੀ ਬਣਾ ਦਿੱਤਾ। ਤੇ ਚਾਰ ਦਿਨ ਬਾਅਦ ਫੇਰ ਰਾਜੇ ਕੋਲ ਆ ਗਿਆ ਤੇ ਰਾਜੇ ਨੇ ਪੁੱਛਿਆ, ਉਹ ਜਿਹੜਾ ਤੈਨੂੰ ਚੰਦਨ ਦਾ ਬਾਗ ਦਿੱਤਾ ਸੀ ਉਹਦਾ ਕੀ ਕੀਤਾ? ਉਹ ਕਹਿੰਦਾ ਜੀ ਉਹਦੇ ਤੇ ਕੋਲੇ ਥੋੜ੍ਹੇ ਹੀ ਬਣੇ ਸਨ ਤੇ ਉਹ ਵਿਕ ਗਏ ਨੇ। ਰਾਜੇ ਨੇ ਮੱਥੇ ਤੇ ਹੱਥ ਮਾਰਿਆ ਵੀ ਮੈਂ ਕਿਸ ਬੇਵਕੂਫ ਬੰਦੇ ਨੂੰ ਚੰਦਨ ਦਾ ਬਾਗ ਦੇ ਬੈਠਾ। ਮੈਂ ਗੱਲ ਕਰ ਰਿਹਾ ਸਾਂ ਵੀ ਬੇਸਮਝ ਬੰਦਾ ਸਵਰਗ ਨੂੰ ਵੀ ਨਰਕ ਬਣਾ ਲੈਂਦਾ ਹੈ ਤੇ ਸਮਝਦਾਰ ਬੰਦਾ ਭਿਆਨਕ ਤੋਂ ਭਿਆਨਕ ਨਰਕ ਵਿੱਚੋਂ ਲੱਭਣ ਦੀ ਵੀ ਕੋਈ ਨਾ ਕੋਈ ਜੁਗਤ, ਤਰੀਕਾ, ਰਾਹ ਕਾਇਮ ਕਰ ਲੈਂਦਾ ਹੈ, ਬਣਾ ਲੈਂਦਾ ਹੈ, ਜਿਹੜਾ ਬੰਦਾ ਸਮਝਦਾਰ ਹੈ। ਇਸ ਤੋਂ ਅੱਗੇ ਚੱਲਦੇ ਹਾਂ।
ਕਈ ਰੋਂਦੇ ਨੇ ਕਿ ਜੀਵਨ ਦੁੱਖ ਹੈ, ਕਈ ਰੋਂਦੇ ਨੇ ਕਿ ਜੀਵਨ ਦੁੱਖ ਹੈ, ਤੇ ਕਈ ਕਹਿੰਦੇ ਨੇ ਜੀਵਨ ਸੁੱਖ ਹੈ, ਜ਼ਿੰਦਗੀ ਸੁੱਖ ਹੈ। ਕਈ ਕਹਿੰਦੇ ਨੇ ਜ਼ਿੰਦਗੀ ਛੇਤੀ ਖਤਮ ਹੋਵੇ, ਖਤਮ ਕਰ ਲੈਂਦੇ ਨੇ, ਆਤਮ ਹੱਤਿਆ ਕਰ ਲੈਂਦੇ ਨੇ, ਸੁਸਾਈਡ ਕਰ ਲੈਂਦੇ ਨੇ। ਤੇ ਕਈ ਕਹਿੰਦੇ ਨੇ ਜ਼ਿੰਦਗੀ ਹੋਰ ਮਿਲ ਜਾਏ, ਯਾਰ ਹੁਣ ਹੀ ਤੇ ਜੀਣ ਦਾ ਸਵਾਦ ਆਇਆ ਸੀ, ਜ਼ਿੰਦਗੀ ਹੋਰ ਮਿਲ ਜਾਏ। ਕਾਰਨ ਕੀ ਹੈ? ਉਹਦੀ ਵੀ ਲਾਈਫ, ਉਹਦੀ ਵੀ ਲਾਈਫ, ਉਹਦੇ ਕੋਲ ਵੀ ਘਰ ਹੈ, ਉਹਦੇ ਕੋਲ ਵੀ ਘਰ ਹੈ, ਉਹਦੇ ਕੋਲ ਵੀ ਪਰਿਵਾਰ ਹੈ, ਉਹਦੇ ਕੋਲ ਵੀ ਪਰਿਵਾਰ ਹੈ। ਤਕਰੀਬਨ ਮਾਇਆ ਦਾ ਜਿਹੜਾ ਆਉਣਾ ਜਾਣਾ ਹੈ ਉਹ ਵੀ ਦੋਵਾਂ ਦੇ ਕੋਲ ਬਰਾਬਰ ਗਿਣ ਲਓ, ਥੋੜ੍ਹਾ ਜਿਹਾ ਬਹੁਤਾ ਉੱਤੇ ਥੱਲੇ ਉਹਦੇ ਕੋਲ ਵੀ ਹੈ, ਉਹਦੇ ਕੋਲ ਵੀ ਹੈ। ਖੈਰ, ਕਾਰਨ ਕੀ ਹੈ? ਇੱਕ ਦੇ ਕੋਲ ਸਮਝ ਹੈ, ਉਹ ਜ਼ਿੰਦਗੀ ਨੂੰ ਗੁਜ਼ਾਰ ਰਿਹਾ ਸਮਝ ਦੇ ਨਾਲ, ਪਰਿਵਾਰ ਚਲਾ ਰਿਹਾ ਸਮਝ ਦੇ ਨਾਲ, ਮਾਇਆ ਕਮਾ ਰਿਹਾ ਸਮਝ ਦੇ ਨਾਲ, ਵਰਤ ਰਿਹਾ ਸਮਝ ਦੇ ਨਾਲ, ਤੇ ਉਹਨੂੰ ਮਲਟੀਪਲਾਈ ਕਰ ਰਿਹਾ ਸਮਝ ਦੇ ਨਾਲ। ਇੱਕ ਬੇਵਕੂਫ ਹੈ, ਸਮਝ ਉਹਦੇ ਕੋਲ ਨਹੀਂ ਹੈ, ਉਹ ਬੇਸਮਝੀ ਦੇ ਨਾਲ ਪਰਿਵਾਰ ਚਲਾ ਚਲਾ ਰਿਹਾ ਹੈ, ਕਲੇਸ਼ ਰਹਿੰਦਾ ਹੈ ਜਨਾਨੀ ਨਾਲ, ਧੀਆਂ ਨਾਲ, ਪੁੱਤਾਂ ਨਾਲ, ਦੂਜਿਆਂ ਨਾਲ। ਮਾਇਆ ਕਮਾਉਂਦਾ ਹੈ ਪਰ ਵਰਤਣ ਦੀ ਵਿਉਂਤਬੰਦੀ ਨਹੀਂ ਹੈ, ਫਿਰ ਦੁਖੀ ਹੁੰਦਾ ਹੈ। ਤੋ ਖੈਰ, ਇੱਕ ਦੇ ਕੋਲ ਸਮਝ ਹੈ, ਇੱਕ ਦੇ ਕੋਲ ਸਮਝ ਨਹੀਂ। ਅਪ ਡਾਊਨ ਪਰਿਸਥਿਤੀਆਂ ਦਾ ਆਉਣਾ ਜਾਣਾ ਹੈ ਤੇ ਜ਼ਿੰਦਗੀ ਦੇ ਅੰਦਰ ਰਹਿੰਦਾ ਹੈ, ਪਰ ਤੁਹਾਡੀ ਸਮਝ ਦੇ ਨਾਲ ਵੱਡੀਆਂ ਵੱਡੀਆਂ ਘੁੰਮਣ ਘੇਰੀਆਂ ਵਿੱਚੋਂ ਵੀ ਬਾਹਰ ਨਿਕਲਿਆ ਜਾ ਸਕਦਾ ਹੈ। ਤੇ ਜੇ ਸਮਝ ਨਾ ਹੋਵੇ ਤੇ ਛੋਟੀ ਜਿਹੀ ਘੁੰਮਣ ਘੇਰੀ ਵੀ ਤੁਹਾਡੀ ਬੇੜੀ ਨੂੰ ਦਰਿਆ ਦੇ ਅੰਦਰ ਡੋਬ ਦੇਗੀ। ਬੇੜੀ ਦਰਿਆ ਦੇ ਅੰਦਰ ਫਸ ਜਾਏ ਨਾ, ਤੇ ਜਿਹੜਾ ਸਮਝਦਾਰ ਮਲਾਹ ਹੁੰਦਾ ਹੈ ਨਾ, ਉਹ ਚੱਪੂ ਮਾਰਦਾ ਮਾਰਦਾ ਕਿਸੇ ਕੰਢੇ ਦੇ ਉੱਤੇ ਬੇੜੀ ਨੂੰ ਲੈ ਹੀ ਆਉਂਦਾ ਹੈ, ਭਾਵੇਂ ਚਾਰ ਮੀਲ ਦੂਰ ਜਾ ਕੇ ਕੰਢੇ ਤੇ ਲੱਗੇ। ਪਰ ਜਿਹੜਾ ਬੇਸਮਝ ਹੁੰਦਾ ਹੈ ਉਹ ਹੌਸਲਾ ਢਾਹ ਦਿੰਦਾ ਹੈ, ਚੱਪੂ ਛੱਡ ਦਿੰਦਾ ਹੈ। ਚਾਰ ਮੀਲ ਦੂਰ ਜਾ ਕੇ ਬਾਹਰ ਲੱਗਣੀ ਸੀ, ਉਹ ਚਾਰ ਪੈਰਾਂ ਦੇ ਉੱਤੇ ਬੇੜੀ ਡੁੱਬ ਜਾਂਦੀ ਹੈ। ਸਮਝਦਾਰ ਬੰਦਾ ਹਰ ਮੁਸ਼ਕਲ ਦੇ ਵਿੱਚੋਂ ਬਾਹਰ ਜਾਣ ਦੀ ਕਿਰਿਆ ਨੂੰ ਜਾਣਦਾ ਹੈ, ਤੇ ਬੇਸਮਝ ਬੰਦਾ ਉਹ ਜਿਹੜੀ ਮੁਸ਼ਕਲ ਆਉਂਦੀ ਉਹਨੂੰ ਸਵੀਕਾਰ ਕਰ ਲੈਂਦਾ ਹੈ, ਸਵੀਕਾਰ ਕਰਨ ਤੋਂ ਬਾਅਦ ਢੇਰੀ ਢਾਹ ਦਿੰਦਾ ਹੈ, ਹਥਿਆਰ ਸੁੱਟ ਦਿੰਦਾ ਹੈ, ਸਮਝ ਵਰਤਣੀ ਬੰਦ ਕਰ ਦਿੰਦਾ ਹੈ, ਦਰਵਾਜ਼ੇ ਬੰਦ ਹੋ ਜਾਂਦੇ ਨੇ, ਉਹਦੀ ਜੀਵਨ ਦੀ ਨੌਕਾ ਨਾਲ ਦੀ ਨਾਲ ਤੈਅ ਹੋ ਜਾਂਦੀ, ਡੁੱਬ ਜਾਂਦੀ ਹੈ। ਸਮਝਦਾਰੀ ਦੇ ਨਾਲ ਜਾਗੋ, ਸਮਝ ਦੇ ਨਾਲ ਸਮੋ, ਸਮਝ ਦੇ ਨਾਲ ਪੈਸਾ ਕਮਾਓ, ਸਮਝ ਦੇ ਨਾਲ ਪੈਸਾ ਵਰਤੋ, ਸਮਝ ਦੇ ਨਾਲ ਬੋਲੋ, ਸਮਝ ਦੇ ਨਾਲ ਵਰਤੋ, ਸਮਝ ਦੇ ਨਾਲ ਚੱਲੋ। ਸਮਝ ਹੀ ਤੁਹਾਡੇ ਜੀਵਨ ਦੀ ਅਸਲ ਬੁਨਿਆਦ ਹੈ। ਸਮਝ ਦੇ ਨਾਲ ਹੀ ਤੁਸੀਂ ਅੱਗੇ ਜਾ ਸਕਦੇ ਹੋ, ਬੇਸਮਝੀ ਦੇ ਨਾਲ ਨਹੀਂ।